Navjot Singh Sidhu ਅਕਸਰ ਹੀ ਸੁਰਖੀਆਂ ਵਿੱਚ ਰਹਿੰਦੇ ਨੇ ਕਿਉਂਕਿ ਉਹਨਾਂ ਦੇ ਕੰਮ ਹੀ ਅਵੱਲੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਮਾਨਾਂ ਵਾਲੇ ਗੇਟ ਡੰਪ ਤੇ ਲੱਗੀ ਮਸ਼ੀਨ ਦਾ ਉਦਘਾਟਨ ਕਰਨ ਵਾਸਤੇ ਪੁੱਜੇ ਤੇ ਉੱਥੇ ਮੌਜੂਦ ਪੱਤਰਕਾਰਾਂ ਦੇ ਨਾਲ ਉਹਨਾਂ ਦੇ ਕਰਮਚਾਰੀਆਂ ਨੇ ਧੱਕੇਸ਼ਾਹੀ ਕੀਤੀ ਤੇ ਗਾਲੀ ਗਲੋਚ ਕੀਤਾ। ਕੀ ਇਹ ਸਾਰਾ ਮਾਮਲਾ, ਗੱਲਬਾਤ ਕਰ ਲੈਣੇ ਸਾਡੇ ਸਹਿਯੋਗੀ ਸੁਖਚੈਨ ਅੰਮ੍ਰਿਤਸਰ ਤੋਂ। ਜੀ ਸੁਖਚੈਨ, ਕੀ ਸਾਰਾ ਮਸਲਾ ਵਾ, ਕਾਹਦੀ ਗੱਲੋਂ ਧੱਕੇਸ਼ਾਹੀ ਹੋਈ, ਕਾਹਦੀ ਗੱਲੋਂ ਪੱਤਰਕਾਰਾਂ ਨੂੰ ਕਰਮਚਾਰੀਆਂ ਵੱਲੋਂ ਗਾਲਾਂ ਕੱਢੀਆਂ ਗਈਆਂ? ਜੀ ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਨਵਜੋਤ ਸਿੰਘ ਸਿੱਧੂ ਡੰਪ ਤੇ ਲੱਗੀ ਮਸ਼ੀਨ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਸਨ ਤੇ ਪੱਤਰਕਾਰਾਂ ਨੂੰ ਸੱਦਾ ਪਹਿਲਾਂ ਤੋਂ ਹੀ ਦੇ ਦਿੱਤਾ ਗਿਆ ਸੀ। ਪੱਤਰਕਾਰ ਉੱਥੇ ਲਗਾਤਾਰ ਮੌਜੂਦ ਸਨ ਤੇ ਉਹਨਾਂ ਦਾ ਇੰਤਜ਼ਾਰ ਕਰਦੇ ਪਏ ਸੀ ਤੇ ਜਦ ਨਵਜੋਤ ਸਿੰਘ ਸਿੱਧੂ ਆਪਣਾ ਉੱਥੋਂ ਉਦਘਾਟਨ ਕਰਕੇ ਮਸ਼ੀਨ ਦਾ ਨਿਕਲਣ ਲੱਗੇ ਤੇ ਪੱਤਰਕਾਰਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਵਜੋਤ ਸਿੰਘ ਸਿੱਧੂ ਨੇ ਸਹੀ ਤਰੀਕੇ ਦੇ ਨਾਲ ਗੱਲਬਾਤ ਨਹੀਂ ਕੀਤੀ ਤੇ ਜਦ ਪੱਤਰਕਾਰਾਂ ਨੇ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ ਤੇ ਉਹਨਾਂ ਦੇ ਜਿਹੜੇ ਕਰਮੀ ਸਨ ਉਹਨਾਂ ਨੇ ਪੱਤਰਕਾਰਾਂ ਨੂੰ ਧੱਕੇਸ਼ਾਹੀ ਕੀਤੀ ਪੱਤਰਕਾਰਾਂ ਦੇ ਨਾਲ ਤੇ ਨਾਲ ਹੀ ਉਹਨਾਂ ਨੂੰ ਗਾਲੀ ਗਲੋਚ ਵੀ ਕੱਢਿਆ, ਜਿਸ ਕਾਰਨ ਪੱਤਰਕਾਰਾਂ ਦਾ ਗੁੱਸਾ ਜਿਹੜਾ ਵਾ ਉਹ ਅਜੇ ਤੱਕ ਦਿਖਾਈ ਦੇ ਰਿਹਾ ਵਾ। ਪੱਤਰਕਾਰਾਂ ਦਾ ਕਹਿਣਾ ਵਾ ਕਿ ਸਾਡਾ ਰਾਈਟ ਵਾ ਜਿਹੜਾ ਉਹ ਸਾਡੇ ਕੋਲ ਖੋਇਆ ਜਾ ਰਿਹਾ। ਨਵਜੋਤ ਸਿੰਘ ਸਿੱਧੂ ਅਕਸਰ ਹੀ ਪੱਤਰਕਾਰਾਂ ਦੇ ਨਾਲ ਇਸ ਤਰ੍ਹਾਂ ਦਾ ਹੀ ਵਿਵਹਾਰ ਕਰਦੇ ਨੇ। ਸੁਖਚੈਨ, ਮੈਂ ਇੱਥੇ ਤੁਹਾਨੂੰ ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ ਕਿ ਪੱਤਰਕਾਰਾਂ ਦਾ ਹੱਕ ਹੁੰਦਾ ਹੈ ਕਿ ਆਪਣੇ ਸਵਾਲ ਜਵਾਬ ਕਰ ਸਕਣ। ਕੀ ਗੱਲ ਨਵਜੋਤ ਸਿੰਘ ਸਿੱਧੂ ਵੱਲੋਂ ਉਹਨਾਂ ਨੂੰ ਉਹਨਾਂ ਦੇ ਸਵਾਲ ਕਰਨ ਤੇ ਵੀ ਰੋਕਿਆ ਜਾਂਦਾ ਵਾ? ਕੁਛ ਇਸ ਤਰ੍ਹਾਂ ਦਾ ਵੀ ਪੱਤਰਕਾਰਾਂ ਦੇ ਨਾਲ ਹੋਇਆ? ਜੀ ਬਿਲਕੁਲ, ਨਵਜੋਤ ਸਿੰਘ ਸਿੱਧੂ ਸਿਰਫ ਸਵਾਲ ਪੁੱਛਣ ਤੋਂ ਹੀ ਤੰਗ ਆ ਰਹੇ ਸੀ। ਇਹ ਪੱਤਰਕਾਰਾਂ ਦਾ ਕੰਮ ਵਾ ਕਿ ਸਵਾਲ ਪੁੱਛਣਾ, ਜੇ ਸਵਾਲ ਪੁੱਛਾਂਗੇ ਤੇ ਫਿਰ ਹੀ ਪੱਤਰਕਾਰ ਕਿਹਾ ਜਾਏਗਾ। ਨਵਜੋਤ ਸਿੰਘ ਸਿੱਧੂ ਅਕਸਰ ਹੀ ਵੱਖਰੀ ਦਿਸ਼ਾ ਫੜ ਲੈਂਦੇ ਨੇ। ਜੇ ਕੋਈ ਬਾਕੀ ਦੁਨੀਆ ਇੱਕ ਸਾਈਡ ਤੇ ਜਾਂਦੀ ਤਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਕਿ ਆਹ ਰਸਤਾ ਸਹੀ ਨਹੀਂ ਹੈ, ਜਿੱਧਰ ਮੈਂ ਜਾ ਰਿਹਾ ਉਹ ਰਸਤਾ ਸਹੀ ਹੈ, ਤੇ ਇਸੇ ਕਰਕੇ ਨਵਜੋਤ ਸਿੰਘ ਸਿੱਧੂ ਲਗਾਤਾਰ ਸੁਰਖੀਆਂ ਵਿੱਚ ਰਹਿੰਦੇ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।